ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਮਦਨ ਘੋੜੇਲਾ। ਅਗਰ ਤੁਹਾਡੇ ਮੋਬਾਈਲ ਨੰਬਰ ਤੇ ਵਾਰ-ਵਾਰ OTP ਆ ਰਹੇ ਨੇ ਆਧਾਰ ਕਾਰਡ ਸੰਬੰਧੀ, ਗੂਗਲ ਪੇ ਸੰਬੰਧੀ ਜਾਂ ਫੋਨ ਪੇ ਸੰਬੰਧੀ, ਤਾਂ ਸਤਰਕ ਹੋ ਜਾਓ, ਕਿਉਂਕਿ ਕੋਈ ਨਾ ਕੋਈ ਹੈਕਰ ਤੁਹਾਡਾ ਫੋਨ ਪੇ, ਗੂਗਲ ਪੇ ਹੈਕ ਕਰ ਰਿਹਾ ਹੈਗਾ ਤੇ ਇਹਦੇ ਨਾਲ ਤੁਹਾਨੂੰ ਤੁਹਾਡੇ ਅਕਾਊਂਟ ਹੈਕ ਕਰਕੇ ਬਹੁਤ ਜਲਦੀ ਤੁਹਾਡੇ ਨਾਲ ਫਰੋਡ ਹੋਣ ਵਾਲਾ ਹੈ। ਇਹ ਜਿਹਾ ਮਾਮਲਾ ਹੈ ਫਾਜ਼ਿਲਕਾ ਦੇ ਪਿੰਡ ਚੁਆੜਿਆਂ ਵਾਲੀ ਵਿੱਚ ਸਾਹਮਣੇ ਆਇਆ, ਜਿੱਥੇ ਇੰਦਰਪਾਲ ਨਾਮ ਦੇ ਇੱਕ ਵਿਅਕਤੀ ਦੇ ਨਾਲ ਇਹ ਫਰੋਡ ਹੋਇਆ ਹੈ। ਸਵੇਰ ਤੋਂ ਹੀ ਉਸ ਨੂੰ ਇਸ ਤਰ੍ਹਾਂ ਦੇ ਮੈਸੇਜ ਆ ਰਹੇ ਸੀਗੇ। ਫਿਰ ਅਚਾਨਕ 11 ਕੁ ਵਜੇ ਇੱਕ ਉਹਨੂੰ ਫੋਨ ਕਾਲ ਆਂਦੀ ਹੈ ਕਿ ਤੁਹਾਨੂੰ ਅਸੀਂ ਇੱਕ PDF ਭੇਜੀ ਹੈ ਤੇ ਇਸ PDF ਨੂੰ ਤੁਸੀਂ ਖੋਲ੍ਹੋ। ਉਹਨੂੰ ਲੱਗਿਆ ਕਿ ਉਹਦਾ ਕੋਈ ਕਲਾਇੰਟ ਹੈਗਾ ਤੇ ਉਹਨੇ PDF ਭੇਜੀ ਹੈ, ਜਿਹੜੀ ਨਾਲ ਫੋਟੋ ਚੱਲ ਰਹੀ ਹੈ ਉਹਦੀ ਹੈਗੀ ਹੈ। ਜਿਵੇਂ ਹੀ ਉਹਨੇ ਫੋਨ ਔਨ ਕੀਤਾ, ਨੈਟ ਔਨ ਕੀਤਾ ਤੇ ਉਹਦੇ ਖਾਤੇ ਵਿੱਚੋਂ 5000 ਰੁਪਏ ਦੀ ਅਲੱਗ-ਅਲੱਗ ਟ੍ਰਾਂਜੈਕਸ਼ਨਾਂ ਹੋ ਗਈ। ਪੂਰਾ ਮਾਮਲਾ ਕੀ ਹੈ? ਕੀ ਨਾਮ ਹੈ ਜੀ ਤੁਹਾਡਾ?
ਇੰਦਰਪਾਲ।
ਇੰਦਰਪਾਲ, ਪਿੰਡ ਕਿਹੜਾ ਤੁਹਾਡਾ?
ਚੁਆੜਿਆਂ ਵਾਲੀ।
ਚੁਆੜਿਆਂ ਵਾਲੀ ਫਾਜ਼ਿਲਕਾ ਦਾ ਪਿੰਡ ਹੈ ਪਿੰਡ?
ਹਾਂਜੀ, ਹਾਂਜੀ, ਫਾਜ਼ਿਲਕਾ।
ਕੀ ਗੱਲ ਹੋਈ ਹੈ ਜੀ?
ਸਰ, ਮੇਰੇ ਅਕਾਊਂਟ 'ਚ ਜਿਹੜਾ ਸਵੇਰੇ ਸਵੇਰੇ ਦੋ ਟ੍ਰਾਂਜੈਕਸ਼ਨ ਹੋਈਆਂ, ਟਾਈਮ ਹੈਗਾ ਸਰ ਇਹਦਾ 10, ਮੈਂ ਟਾਈਮ ਦੱਸ ਦੇਣਾ ਸਰ।
ਹਾਂਜੀ।
2-2 ਹਜ਼ਾਰ ਦੀ ਦੋ ਟ੍ਰਾਂਜੈਕਸ਼ਨ ਸਰ, 1000 ਰੁਪਏ ਦੀ ਟ੍ਰਾਂਜੈਕਸ਼ਨ ਹੈ।
5000 ਰੁਪਇਆ ਨਿਕਲਿਆ ਹੈਗਾ?
ਹਾਂਜੀ।
ਕੀ ਕਾਰਨ ਕੀ, ਕਿੱਥੋਂ ਨਿਕਲਿਆ ਹੈਗਾ?
ਉਹ ਸਰ, UPI transaction ਦੱਸ ਰਹੇ ਆ ਵੀ ਕੋਈ UPI, ਇਹ ਤਾਂ ਬੈਂਕ ਆਉਣ ਤੋਂ ਬਾਅਦ ਮੈਂ ਜੋ ਕਸਟਮਰ ਕੇਅਰ ਨੰਬਰ ਫੋਨ ਕੀਤਾ, ਉਹਨਾਂ ਨੇ ਦੱਸਿਆ ਵੀ ਇਹ ਕੋਈ UPI transaction ਹੋਈ ਹੈ।
ਅੱਛਾ। ਅੱਛਾ।
ਠੀਕ ਹੈ, ਪਰ ਉਹ ਕਹਿੰਦੇ ਇਹ ਤਾਂ ਤੁਹਾਨੂੰ ਬੈਂਕ ਤੋਂ ਪਤਾ ਲੱਗਦਾ ਵੀ ਕਿੱਥੇ ਟ੍ਰਾਂਜੈਕਸ਼ਨ ਹੋਈ ਹੈ।
ਕਿਹੜੇ ਬੈਂਕ ਖਾਤਾ ਹੈਗਾ?
ਕੇਨਰਾ ਬੈਂਕ ਫਾਜ਼ਿਲਕਾ।
ਆਹ ਜਿਹੜਾ ਪਿੱਛੇ ਹੈਗਾ?
ਹਾਂਜੀ।
ਅੱਛਾ।
ਮੈਂ ਸਰ 1930 ਤੇ ਨੰਬਰ ਫੋਨ ਕੀਤਾ ਸੀ ਇਹਨਾਂ ਸਾਈਬਰ ਵਾਲਿਆਂ ਨੂੰ, ਉਹਨਾਂ ਨੇ ਤਾਂ ਜਵਾਬ ਦਿੱਤਾ ਸੀ ਸਰ, ਉਹ ਕਹਿੰਦੇ ਸਾਡੇ ਤਾਂ ਵੱਸ ਤੋਂ ਬਾਹਰ ਹੈ, ਅਸੀਂ ਤਾਂ ਕੋਈ ਕਰ ਨਹੀਂ ਸਕਦੇ।
ਅੱਛਾ।
ਫਿਰ ਮੈਂ ਇਹਨਾਂ ਨੇ ਕਸਟਮਰ ਕੇਅਰ ਨੰਬਰ ਲਿਖਿਆ ਸੀ ਤੇ ਉਸ ਤੇ ਫੋਨ ਕੀਤਾ ਸੀ, ਉਹਨਾਂ ਨੇ ਮੇਰੀ ਕੰਪਲੇਂਟ ਦਰਜ ਕਰਤੀ ਤੇ ਅਕਾਊਂਟ ਬਲੌਕ ਕਰਤਾ।
ਅਕਾਊਂਟ ਤੁਸੀਂ ਬਲੌਕ ਕਰਾਤਾ?
ਅਕਾਊਂਟ ਬਲੌਕ ਕਰਾਤਾ, UPI ਸਾਰਾ ਬੰਦ ਕਰਾਤਾ ਇੱਕ ਵਾਰੀ।
ਅੱਛਾ, ਇੱਕ ਵਾਰੀ ਬੰਦ ਕਰਾਤਾ।
ਹਾਂਜੀ।
ਕੀ ਤੁਸੀਂ ਯੂਜ਼ ਕੀ ਕਰਦੇ ਹੋ? ਗੂਗਲ, ਫੋਨ ਫੋਨ ਪੇ ਔਰ ਗੂਗਲ ਪੇ ਦੋਨੋਂ ਹੀ ਫੋਨ?
ਗੂਗਲ ਪੇ, ਫੋਨ ਪੇ ਦੋਨੋਂ ਯੂਜ਼ ਕਰਦੇ ਹਾਂ। ਹਾਂਜੀ।
ਅੱਛਾ, ਗੂਗਲ ਪੇ 'ਚ ਕੋਈ ਡਿਟੇਲ ਆਈ ਹੈ ਜਾਂ?
ਉਹ ਨਾ ਤਾਂ ਗੂਗਲ ਪੇ ਉਸ ਅਕਾਊਂਟ ਦਾ ਖੁੱਲ ਰਿਹਾ, ਜਦੋਂ ਪਾਸਵਰਡ ਲਾਉਂਦੇ ਹਾਂ।
ਹਾਂਜੀ।
ਉਹ ਬੰਦ ਆ ਰਿਹਾ ਹੈ, ਨਾ ਫੋਨ ਪੇ ਦਾ ਉਹ ਜਿਹੜਾ ਨੰਬਰ ਹੁੰਦਾ ਹੈ ਖੋਲ੍ਹਣ ਦਾ, ਉਹ ਵੀ ਬੰਦ ਆ ਰਿਹਾ।
ਇਹਦਾ ਮਤਲਬ ਤੁਹਾਡਾ ਗੂਗਲ ਪੇ ਵੀ ਹੈਕ ਹੋਇਆ ਹੈ?
ਤੇ ਫੋਨ ਪੇ ਵੀ ਹੈਕ ਹੋਇਆ।
ਫੋਨ ਪੇ ਵੀ ਹੈਕ ਹੋਇਆ ਹੈ ਤੁਹਾਡਾ।
ਹਾਂਜੀ।
ਤਾਂ ਹੀ ਤੁਸੀਂ ਜਿਹੜਾ ਨੰਬਰ ਉਹਦਾ ਲਗਾ ਰਹੇ ਹੋ, ਮਤਲਬ ਗੂਗਲ ਪੇ ਦਾ ਜਿਹੜਾ ਪਾਸਵਰਡ ਲਗਾ ਰਹੇ ਹੋ, ਉਹ ਬੰਦ ਆ ਰਿਹਾ, ਉਹ ਖੁੱਲ੍ਹਦਾ ਨਹੀਂ ਪਿਆ ਉਹਦੇ ਤੇ।
ਹਾਂਜੀ। ਉਹ ਬੰਦ ਆ ਰਿਹਾ। ਆ ਰਿਹਾ, ਬਾਰ ਬਾਰ ਲਾਨਾ।
ਹਾਂਜੀ।
ਤੇ ਇਨਕਰੈਕਟ ਦੱਸਦੇ ਆ। ਹੁਣ ਤਾਂ ਸਰ ਉਹਨਾਂ ਨੇ ਬੰਦ ਕਰਤਾ ਵੈਸੇ।
ਹਾਂਜੀ।
ਤੇ ਆਪਾਂ ਜਦੋਂ ਫੋਨ ਪੇ ਲਾਉਂਦੇ ਆ, ਉਹ ਅਕਾਊਂਟ ਨੰਬਰ ਦੱਸਦੇ ਹੀ ਨਹੀਂ ਸਰ ਹੁਣ।
ਹਾਂਜੀ। ਅੱਛਾ, ਇਟ ਮੀਨ ਕਿ ਤੁਹਾਡਾ ਜਿਹੜਾ ਹੈ ਉਹ ਗੂਗਲ, ਹਾਂ ਬਿਲਕੁਲ, ਇਹ ਫਿਰ ਤੁਹਾਡਾ ਅਕਾਊਂਟ ਪੇ, ਜਿਹੜਾ ਗੂਗਲ ਪੇ ਔਰ ਫੋਨ ਪੇ ਹੈ, ਉਹ ਦੋਨੋਂ ਹੈਕ ਹੋ ਗਏ ਨੇ।
ਹਾਂਜੀ।
ਕਿਸੇ ਨੇ ਕਰ ਲਏ ਨੇ। ਕੋਈ ਕਿਸੇ ਨੇ ਫੋਨ ਫੋਨ ਦਿੱਤਾ ਹੋਇਆ ਤੁਸੀਂ?
ਇੱਕ ਫੋਨ ਆਇਆ ਸਰ ਮੈਨੂੰ, ਕਹਿੰਦੇ ਤੁਹਾਨੂੰ ਨਾ ਕੋਈ ਨੈਟ ਔਨ ਕਰੋ, ਤੁਹਾਨੂੰ ਕੋਈ ਫਾਈਲ ਭੇਜੀ ਹੈ। ਮੈਂ ਸਰ ਕੋਰਟ 'ਚ ਕੰਮ ਕਰਦਾ, ਮੈਂ ਸ਼ਾਇਦ ਸੋਚਿਆ ਕੋਈ ਕਲਾਇੰਟ ਦਾ ਫੋਨ ਹੈ।
ਅੱਛਾ ਜੀ।
ਇਸ ਕਰਕੇ ਮੈਂ ਫੋਨ ਚੱਕ ਲਿਆ ਸੀ ਉਹਨਾਂ ਨੂੰ।
ਅੱਛਾ ਜੀ।
ਤੇ ਉਹ ਕਹਿੰਦੇ ਕੋਈ ਤੁਹਾਨੂੰ PDF ਭੇਜੀ ਹੈ।
ਅੱਛਾ ਜੀ।
ਠੀਕ ਹੈ। ਇਹ ਸਰ, ਇੱਕ ਸਕਿੰਟ, ਮੈਂ ਤੁਹਾਨੂੰ ਨੰਬਰ ਚੈੱਕ ਕਰਦਾ। ਮੈਂ ਸੋਚਿਆ ਵੀ ਕੋਈ ਕੋਰਟ ਦੇ ਮੁਲਾਜ਼ਮ ਦਾ ਫੋਨ ਹੈਗਾ, ਕਿਸੇ ਨੂੰ ਫੋਨ ਕੀਤਾ ਕਿ ਕੋਈ PDF। ਮੈਂ ਨੈਟ ਔਨ ਕਰ ਲਿਆ, ਪਰ WhatsApp ਤੇ ਮੈਨੂੰ ਕੋਈ ਇਹੋ ਜਿਹਾ ਆਇਆ ਨਹੀਂ।
WhatsApp ਤੇ ਨਹੀਂ ਆਇਆ?
WhatsApp ਤੇ ਕੋਈ ਆਈ ਨਹੀਂ ਸੀ PDF। ਆਹ ਨੰਬਰ ਸੀ ਸਰ, ਇਹ 82।
ਦਿਖਾਓ। ਅੱਛਾ, ਇਸ ਨੰਬਰ ਤੋਂ ਆਇਆ ਹੈ?
ਹਾਂ, ਉਹਨਾਂ ਨੇ ਕਿਹਾ ਨੈਟ ਔਨ ਕਰੋ, ਤੁਹਾਨੂੰ ਕੋਈ PDF ਭੇਜੀ, PDF check ਕਰੋ।
ਅੱਛਾ।
ਮੈਂ ਕੋਰਟ 'ਚ ਕੰਮ ਕਰਦਾ, ਇਸ ਕਰਕੇ ਮੈਂ ਤਾਂ ਨੈਟ ਔਨ ਕਰਨਾ ਸੀ। ਮੈਂ ਸ਼ਾਇਦ ਕਿਸੇ ਕਲਾਇੰਟ ਨੇ ਭੇਜੀ ਹੋਣੀ PDF, ਕੋਈ ਫਾਈਲ ਵਗੈਰਾ।
ਮਤਲਬ ਤੁਸੀਂ ਨੈਟ ਔਨ ਕੀਤਾ ਹੈਗਾ?
ਨਾਲ ਦੇ ਨਾਲ ਟ੍ਰਾਂਜੈਕਸ਼ਨ ਹੋ ਗਿਆ।
ਨਾ, ਅੱਛਾ।
ਜਦੋਂ ਮੈਂ
ਕੋਈ OTP ਨਹੀਂ ਆਇਆ, ਕੋਈ ਕੁਝ ਨਹੀਂ ਆਇਆ?
OTP ਆਏ ਸਰ, ਮੈਂ ਕਾਫੀ, ਆਹ ਵੇਖੋ, ਮੈਂ ਨਾ ਸਵੇਰ ਦਾ ਟਰਾਈ ਕਰ ਰਿਹਾ। ਆਹ ਜੀਓ ਵਾਲਿਆਂ ਦਾ ਨੰਬਰ ਵੀ ਲਾਇਆ ਸੀ।
ਠੀਕ ਹੈ।
ਕਸਟਮਰ ਕੇਅਰ ਦਾ ਨੰਬਰ ਹੈ। ਆਹ ਜੀਓ ਦਾ ਕਸਟਮਰ ਕੇਅਰ ਨੰਬਰ ਹੈ, ਉਹਨਾਂ ਨਾਲ ਗੱਲ ਨਹੀਂ ਹੋ ਰਹੀ ਸੀ।
ਹਾਂਜੀ।
ਇੱਥੋਂ ਨਾਮ ਵੀ ਆ ਜਾਏਗਾ।
OTP ਕਿਸ ਚੀਜ਼ ਦੇ ਮੰਗਾ ਰਹੇ ਸੀ ਤੁਸੀਂ?
ਮੈਂ ਜੀਓ ਵਾਲਿਆਂ ਨੂੰ ਫੋਨ ਕਰ ਰਿਹਾ ਸੀ, ਆਹ ਮੈਸੇਜ ਆ ਰਿਹਾ ਸੀ ਮੈਨੂੰ ਇਸ ਤੇ। ਹਾਂ। ਵੀ ਇਸ ਤਰ੍ਹਾਂ ਦੇ OTP ਵਾਰੀ ਵਾਰੀ ਆ ਰਹੇ ਸੀ। ਆਹ ਵੇਖੋ, ਬਹੁਤ OTP ਆਏ ਨੇ। ਕਦੇ ਇਸ ਨੰਬਰ ਤੇ OTP ਆ ਗਿਆ। ਅੱਛਾ। ਕਦੇ ਆਹ ਫੋਨ ਪੇ ਤੇ OTP ਆ ਗਿਆ।
ਅੱਛਾ।
ਥੱਲੇ ਵਾਲੇ do not share.
It ਮੀਨ ਕਿ ਉਹ ਸਵੇਰ ਦੇ ਲੱਗੇ ਹੋਏ ਨੇ ਤੁਹਾਡਾ ਫੋਨ ਹੈਕ ਕਰਨ ਨੂੰ।
ਹਾਂਜੀ।
ਤੁਹਾਡਾ ਗੂਗਲ ਪੇ।
20-25 ਮੈਸੇਜ ਆ ਚੁੱਕੇ ਨੇ ਹੁਣ ਤੋਂ ਪਹਿਲਾਂ।
20-25 ਮੈਸੇਜ ਆ ਚੁੱਕੇ ਨੇ OTP ਦੇ।
ਹਾਂਜੀ।
OTP ਦਿਖਾਇਆ ਜੀ ਇੱਕ ਮਿੰਟ ਮੈਨੂੰ।
ਇੱਕ ਤਾਂ OTP sir.
ਅੱਛਾ, OTP login for PhonePe। ਆਹ ਤਾਂ ਸਰ ਸਪਸ਼ਟ ਰੂਪ ਨਾਲ ਹੈਗਾ ਕਿ ਤੁਹਾਡਾ ਉਹਨਾਂ ਨੇ ਫੋਨ ਪੇ ਜਿਹੜਾ ਹੈਗਾ ਉਹ ਨੰਬਰ ਭਰ ਕੇ ਤੇ OTP ਕਿਸੇ ਨਾ ਕਿਸੇ ਤਰੀਕੇ ਨਾਲ OTP ਤੁਹਾਡਾ ਹਾਸਿਲ ਕੀਤਾ ਉਹਨਾਂ ਨੇ।
ਪਰ ਉਹਨਾਂ ਨੇ OTP ਮੰਗਿਆ ਨਹੀਂ ਮੇਰੇ ਤੋਂ।
ਸਰ, ਮੰਗਿਆ ਨਹੀਂ, ਪਰ ਆਹ ਦੇਖੋ ਨਾ ਜੀ, OTP for PhonePe, ਉਹਨਾਂ ਨੇ ਤੁਹਾਡੇ ਫੋਨ ਪੇ ਦਾ ਜਿਹੜਾ OTP ਭੇਜ ਕੇ ਤੁਹਾਡੇ ਨੰਬਰ ਦਾ ਔਰ ਕਿਸੇ ਤਰੀਕੇ ਨਾਲ ਉਹਨਾਂ ਨੇ ਹੈਕ ਕੀਤਾ ਹੈਗਾ।
ਹਾਂ, ਨੈਟ ਔਨ ਕਰਾ ਕੇ।
ਨੈਟ ਔਨ ਕਰਾ ਕੇ।
ਇੱਕ ਆਹ ਮੈਸੇਜ ਬਹੁਤ ਆਏ ਨੇ। ਇੱਕ ਆਇਆ ਸੀ।
ਬਸ ਇਹ ਗੂਗਲ ਪੇ ਦਾ ਹੈਗਾ। ਤੁਹਾਡਾ ਆਧਾਰ ਕਾਰਡ ਦੇਖੋ ਨਾ ਸਰ।
ਹਾਂਜੀ।
ਸ਼੍ਰੀਮਾਨ ਜੀ, ਤੁਹਾਡਾ ਆਧਾਰ ਕਾਰਡ ਉਹਨਾਂ ਨੇ ਕੈਨਰਾ ਬੈਂਕ ਦਾ ਉਹਨਾਂ ਨੇ ਫੈਚ ਕੀਤਾ ਹੈਗਾ, ਠੀਕ ਹੈ। UPI setup was interrupted.
ਪਰ ਸਰ, ਗੱਲ ਉਹ ਨਾ ਵੀ ਉਹਨਾਂ ਨੇ ਥੱਲੇ ਨੰਬਰ ਦੇ ਰੱਖਿਆ ਉਹਨਾਂ ਸਾਈਬਰ ਵਾਲਾ, ਉਹਨਾਂ ਨੇ ਪੂਰਾ ਜਵਾਬ ਦਿੱਤਾ।
ਸਰ, ਜਵਾਬ ਉਹਨਾਂ ਨੇ ਦੇਤਾ ਹੋਣਾ, ਉਹਦਾ ਕਾਰਨ
ਕੰਪਲੇਂਟ ਲਿਖਣ ਦਾ ਤਾਂ ਰਾਈਟ ਬਣਦਾ ਸਰ ਉਹਨਾਂ ਦਾ।
ਬਿਲਕੁਲ ਜੀ, ਬਿਲਕੁਲ। ਸਾਈਬਰ ਸੈੱਲ ਦਾ ਨੰਬਰ ਹੀ ਇਸ ਕਰਕੇ। ਕਿਹੜੇ ਨੰਬਰ ਤੇ ਕੀਤਾ ਸੀ ਤੁਸੀਂ?
1930।
ਆ ਜਿਹੜਾ ਨੈਸ਼ਨਲ ਸਾਈਬਰ ਕ੍ਰਾਈਮ ਹੈਲਪਲਾਈਨ ਉਹਨਾਂ ਨੇ ਕੀ ਕਿਹਾ ਹੈਗਾ?
1930। ਉਹ ਕਹਿੰਦੇ, ਉਹਨਾਂ ਨੇ ਮੈਡਮ ਚੱਕਿਆ, ਮੈਂ ਉਹਨੂੰ ਦੱਸਿਆ ਮੇਰਾ ਇਸ ਤਰ੍ਹਾਂ ਅਕਾਊਂਟ ਹੈ। ਉਹ ਪਹਿਲਾਂ ਮੇਰੇ ਨਾਲ ਪੰਜਾਬੀ ਗੱਲ ਕਰਦੇ, ਮੈਂ ਕਿਹਾ ਸਰ ਮੇਰੇ ਬੈਲੈਂਸ, ਉਹਨਾਂ ਨੇ ਪੁੱਛਿਆ ਮਾਈਨਸ ਹੋ ਰਿਹਾ ਕਿ ਬੈਲੈਂਸ ਮਾਈਨਸ ਹੋ ਰਿਹਾ। ਫਿਰ ਉਹ ਕਹਿੰਦੇ ਦੁਬਾਰਾ ਦੱਸੋ, ਬੈਲੈਂਸ ਘਟ ਰਿਹਾ ਕਿ ਵਧ ਰਿਹਾ? ਮੈਂ ਕਿਹਾ ਮੇਰੇ ਬੈਲੈਂਸ ਕੱਟੀਜ ਰਿਹਾ। ਕਹਿੰਦਾ ਸਾਨੂੰ ਇਹਦੀ ਵਰਡਿੰਗ ਸਮਝ ਨਹੀਂ, ਕੱਟੀਜ ਰਿਹਾ ਕੀ ਮਤਲਬ ਹੁੰਦਾ? ਮੈਂ ਮਾਈਨਸ ਹੋ ਰਿਹਾ ਮੇਰਾ ਬੈਲੈਂਸ, ਤੁਸੀਂ ਮੇਰਾ ਅਕਾਊਂਟ ਬਲੌਕ ਕਰ ਦਿਓ। ਕਹਿੰਦਾ ਨਹੀਂ ਤਾਂ ਨਾ ਤਾਂ ਅਸੀਂ ਅਕਾਊਂਟ ਬਲੌਕ ਕਰਦੇ, ਨਾ ਅਸੀਂ ਕੰਪਲੇਂਟ ਦਰਜ ਕਰ ਸਕਦੇ।
ਅੱਛਾ। ਸਾਈਬਰ ਇਹ ਜਿਹੜਾ ਹੈਲਪਲਾਈਨ ਨੰਬਰ ਹੈ, ਐਵੇਂ ਹੀ ਹੈਗਾ, ਬਕਵਾਸ ਹੀ ਹੈਗੀ ਹੈ ਇਹ ਵੀ।
ਆਹ ਦੇਖੋ ਨਾ, ਮੈਂ ਉਹਨਾਂ ਨੂੰ ਫੋਨ ਕੀਤਾ ਬਕਾਇਦਾ, ਉਸ ਤੋਂ ਬਾਅਦ ਮੈਂ 1800 ਤੇ ਫੋਨ ਕੀਤਾ ਇਹਨਾਂ ਨੂੰ।
ਅੱਛਾ।
ਆ 5 ਮਿੰਟ ਤੇ ਆ ਮੈਂ ਹਿਸਟਰੀ ਵਿਖਾ ਦੇਣਾ ਸਰ। ਆ ਪਹਿਲਾਂ 11:12 ਤੇ ਫੋਨ ਕੀਤਾ ਹੈ, ਉਹਨਾਂ ਨੇ ਚੱਕਿਆ ਨਹੀਂ। ਫਿਰ ਮੈਂ 11:22 ਮਿੰਟ, 5 ਮਿੰਟ 11 ਸਕਿੰਟ ਗੱਲ ਕੀਤੀ ਹੈ, ਉਹਨਾਂ ਨੇ ਫਿਰ ਜਵਾਬ ਦਿੱਤਾ। ਆ ਦੁਬਾਰਾ 11:46 ਕੀਤਾ, 4 ਸਕਿੰਟ ਸੌਰੀ ਕੇ ਫੋਨ ਕੱਟਤਾ ਸਰ।
ਅੱਛਾ, ਦੁਬਾਰਾ ਚੱਕਿਆ ਹੀ ਨਹੀਂ ਫੋਨ?
ਦੁਬਾਰਾ ਚੱਕਿਆ ਨਹੀਂ।
ਹੁਣ ਤੁਸੀਂ ਅਕਾਊਂਟ ਜਿਹੜਾ ਬਲੌਕ ਕਰਾਤਾ ਹੈਗਾ?
ਅਕਾਊਂਟ ਮੇਰਾ ਬਲੌਕ ਹੈ।
ਚਲੋ, ਮਤਲਬ ਇਹਦੇ ਬਾਰੇ ਹੁਣ ਪਤਾ ਤਾਂ ਤੁਹਾਨੂੰ ਸੋਮਵਾਰ ਹੀ ਲੱਗੇਗਾ ਕਿ ਕਿਹੜੇ ਖਾਤੇ 'ਚ।
ਉਹ ਕੈਨਰਾ ਬੈਂਕ ਵਾਲਾ ਕਸਟਮਰ ਕੇਅਰ ਮੈਮ ਦੱਸਿਆ ਵੀ ਉਹ ਬਾਕੀ ਤੁਹਾਨੂੰ ਜਿਹੜੀ ਟ੍ਰਾਂਜੈਕਸ਼ਨ ਹੋਈਆਂ UPI ਤੋਂ, ਹਾਂਜੀ, ਉਹ ਤੁਹਾਨੂੰ ਮੰਡੇ ਨੂੰ ਪਤਾ ਲੱਗ ਸਕਦੀ ਹੈ ਬੈਂਕ ਤੋਂ। ਅੱਛਾ। ਸਾਡੇ ਕੋਲ ਸ਼ੋਅ ਨਹੀਂ ਹੁੰਦੀਆਂ। ਬਸ ਸਾਡੇ ਕੋਲ ਸਿਰਫ ਇੰਨਾ ਸ਼ੋਅ ਹੁੰਦਾ ਹੈ ਵੀ UPI transaction ਹੋਈ ਹੈ। ਅੱਛਾ। 2-2 ਹਜ਼ਾਰ ਦੀ ਦੋ ਹੋਈਆਂ ਤੇ 1000 ਦੀ ਹੋਈ ਹੈ।
ਠੀਕ ਹੈ ਜੀ, ਚਲੋ। ਤੇ ਇਹਦੇ ਬਾਰੇ ਪੁਲਿਸ ਕੰਪਲੇਂਟ ਕਰਾ ਰਹੇ ਹੋ ਤੁਸੀਂ?
ਹਾਂਜੀ।
ਠੀਕ।